ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ।
ਸੌ ਫੁੱਟੀ ਪਾਣੀ ਦੀ ਟੈਂਕੀ ਤੇ ਚੜ ਗਿਆ ਅਜੋਕੇ ਸਮੇਂ ਦਾ ਵੀਰੂ। ਲੋਕਾਂ ਨੂੰ ਦੇਖ ਕੇ ਆਈ ਸ਼ੋਲੇ ਫਿਲਮ ਦੇ ਧਰਮਿੰਦਰ ਦੀ ਯਾਦ। ਮਿੰਤਾ ਤਰਲੇ ਕਰਕੇ ਪੁਲਿਸ ਨੇ ਮਸੀਂ ਥੱਲੇ ਉਤਾਰਿਆ। ਅਕਸਰ ਹੀ ਆਏ ਦਿਨ ਨਸ਼ੇੜੀਆਂ ਦਾ ਕੋਈ ਨਾ ਕੋਈ ਕਾਰਨਾਮਾ ਸਾਹਮਣੇ ਆਉਂਦਾ ਰਹਿੰਦਾ ਹੈ। ਅਜਿਹਾ ਹੀ ਮਾਮਲਾ ਗੁਰਦਾਸਪੁਰ ਦੇ ਕਸਬਾ ਬਟਾਲਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਰਾਬੀ ਦੇ ਵੱਲੋਂ ਸ਼ੋਲੇ ਫਿਲਮ ਦੇ ਟੈਂਕੀ ਵਾਲੇ ਸੀਨ ਵਾਂਗ ਸੌ ਫੁੱਟੀ ਪਾਣੀ ਵਾਲੀ ਟੈਂਕੀ ਤੇ ਚੜ ਗਿਆ ਤੇ ਚਾਰ ਘੰਟੇ ਤੱਕ ਤਮਾਸ਼ਾ ਲਗਾਈ ਰੱਖਿਆ। ਫਿਰ ਜਦ ਨਸ਼ਾ ਉਤਰਿਆ ਤਾਂ ਹੇਠਾਂ ਉਤਰਨ ਦੇ ਤਰਲੇ ਕੱਢਣ ਲੱਗਾ, ਕਿਉਂਕਿ ਟੈਂਕੀ ਉੱਤੇ ਚੜ੍ਹ ਕੇ ਖੁਦ ਦੀ ਟੈਂਕੀ ਦੀ ਪੌੜੀ ਤੋੜ ਦਿੱਤੀ ਸੀ, ਜਿਸ ਨੂੰ ਬਾਅਦ ਦੇ ਵਿੱਚ ਉੱਥੇ ਮੌਜੂਦ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਲੱਕੜ ਦੀ ਪੌੜੀ ਲਗਾ ਕੇ ਉਸ ਸ਼ਰਾਬੀ ਬੰਦੇ ਨੂੰ ਹੇਠਾਂ ਉਤਾਰਿਆ ਤੇ ਹੇਠਾਂ ਉਤਰ ਕੇ ਫਿਰ ਮਾਫੀ ਮੰਗਣ ਲੱਗ ਪਿਆ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜਿਆ ਕਿਉਂ ਸੀ ਭਾਜੀ? ਨੂੰ ਪੁੱਛ ਤੇ ਲੈਂਦਾ। ਚੜੇ ਚੜਿਆ ਕਿਉਂ ਸੀ?
ਮੈਂ ਪੁੱਤ ਚਲੋ ਮਨ ਮੇਰਾ ਦੁਖੀ ਹੋਇਆ ਸੀ, ਮਨ ਦੁਖੀ ਹੋਇਆ ਸੀ ਪੁੱਤ। ਆ ਨਹੀਂ ਨਹੀਂ
ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ ਤਿੰਨ ਵਜੇ ਦਾ ਚੜਿਆ ਜੇ ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ ਦਸ ਬਾਰਾਂ ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜਿਆ ਰਿਹਾ?
ਇਹ ਕੋਈ ਤਿੰਨ ਤਿੰਨ ਕੁ ਵਜੇ ਦਾ ਚੜਿਆ ਸੀ।
ਥੱਲੇ ਉਤਰ ਕੇ ਦੱਸਿਆ ਉਹਨੇ ਕਿਉਂ ਚੜਿਆ ਉੱਤੇ?
ਸਾਨੂੰ ਤਾਂ ਸਾਨੂੰ ਤੇ ਮਿਲ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਹੁਣ ਕਿੱਥੇ ਤੁਹਾਡੀ ਰਸ ਜਗ ਜਾਂ
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ। ਠੀਕ।
ਉੱਤੇ ਜਾ ਕੇ ਮੁੜ ਕੇ ਨਾਰੇ ਮਾਰਨ ਡਿਆ ਸੀ, ਹੁਣ ਲੱਗਿਆ ਇਹ ਸਾਲੀ ਬੜੀ ਬਹਾਦਰੀ ਕੀਤੀ ਆ। ਕਿਹੜਾ ਵਾ ਆਹੀ ਆ ਨਾ।
ਹਾਂ, ਬਣਾ ਦੇ ਮੈਂ ਹੀਰੋ ਦੀ।